ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਜੰਗੀਰ ਸਿੰਘ ਤੇ ਗੁਰਨਾਮ ਕੌਰ ਦੀ ਕਹਾਣੀ ਆ। ਜੰਗੀਰ ਸਿੰਘ ਪਿੰਡ ਦਾ ਨੰਬਰਦਾਰ ਸੀ। ਉਹਨਾਂ ਦੇ ਦੋ ਪੁੱਤਰ ਸੀ ਤੇ ਉਹਨਾਂ ਨੂੰ ਵਧੀਆ ਜ਼ਮੀਨ ਆਉਂਦੀ ਸੀ। ਪਿੰਡ ਦੇ ਵਿੱਚ ਜੰਗੀਰ ਸਿੰਘ ਦੀ ਵਧੀਆ ਬਣੀ ਹੋਈ ਸੀ। ਜੰਗੀਰ ਸਿੰਘ ਦੀ ਪਤਨੀ ਗੁਰਨਾਮ ਕੌਰ ਵੀ ਪੜ੍ਹੀ ਲਿਖੀ ਸੀ। ਜੰਗੀਰ ਸਿੰਘ ਦੀ ਮੌਤ ਤੋਂ ਬਾਅਦ ਗੁਰਨਾਮ ਕੌਰ ਨੂੰ ਪਿੰਡ ਦੀ ਨੰਬਰਦਾਰਨੀ ਬਣਾਤਾ, ਕਿਉਂਕਿ ਜੰਗੀਰ ਸਿੰਘ ਤੇ ਉਹਦੀ ਪਤਨੀ ਇੰਨੇ ਸੁਲਝੇ ਹੋਏ ਤੇ ਸਮਝਦਾਰ ਸੀ ਕਿ ਪਿੰਡ ਦੇ ਵਿੱਚ ਜੇ ਕੋਈ ਰੌਲਾ ਰੱਪਾ ਹੁੰਦਾ ਤਾਂ ਉਹ ਵਧੀਆ ਨਿਬੇੜਦੇ ਸੀ। ਹੋਰ ਵੀ ਪਿੰਡ ਦੇ ਕੋਈ ਵੀ ਸਾਂਝੇ ਕੰਮਾਂ 'ਚ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਜੰਗੀਰ ਸਿੰਘ ਤੋਂ ਬਾਅਦ ਲੋਕਾਂ ਨੇ ਆਪਸੀ ਸਹਿਮਤੀ ਨਾਲ ਗੁਰਨਾਮ ਕੌਰ ਨੂੰ ਪਿੰਡ ਦੀ ਨੰਬਰਦਾਰਨੀ ਬਣਾਇਆ। ਗੁਰਨਾਮ ਕੌਰ ਦੀ ਪਿੰਡ 'ਚ ਵਾਹਵਾ ਵਧੀਆ ਬਣੀ ਹੋਈ ਸੀ। ਪਿੰਡ ਦੇ ਵਿੱਚ ਕਾਫੀ ਦਬਦਬਾ ਸੀ। ਪਿੰਡ ਦੀਆਂ ਨੂੰਹਾਂ ਧੀਆਂ ਤੇ ਮੁੰਡੇ ਖੁੰਡੇ ਗੁਰਨਾਮ ਕੌਰ ਦੀ ਕਾਫੀ ਝੇਪ ਮੰਨਦੇ ਸੀ। ਜੇ ਕਿਸੇ ਪਰਿਵਾਰ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ ਤਾਂ ਗੁਰਨਾਮ ਕੌਰ ਕੋਲ ਆਉਂਦੇ ਲੋਕੀ ਤੇ ਉਹ ਅਗਲੇ ਦੇ ਝਗੜੇ ਸੁਲਝਾ ਦਿੰਦੀ ਸੀ। ਗੁਰਨਾਮ ਕੌਰ ਦੇ ਮੁੰਡੇ ਵੱਡੇ ਹੋਣ ਲੱਗੇ। ਗੁਰਨਾਮ ਕੌਰ ਦਾ ਵੱਡਾ ਮੁੰਡਾ ਜੱਗੀ, ਉਹਨੂੰ ਛੋਟੇ ਹੁੰਦੇ ਨੂੰ ਪੋਲੀਓ ਹੋ ਗਿਆ ਸੀ ਤੇ ਉਹ ਸਿੱਧਾ ਨਹੀਂ ਤੁਰ ਸਕਦਾ ਸੀ, ਗੋਡੇ ਤੇ ਹੱਥ ਧਰ ਕੇ ਤੁਰਦਾ ਸੀ। ਤੇ ਛੋਟਾ ਮੁੰਡਾ ਮਣੀ, ਉਹ ਵਧੀਆ ਸੀ। ਗੁਰਨਾਮ ਕੌਰ ਇਹ ਚਾਹੁੰਦੀ ਸੀ ਕਿ ਪਹਿਲਾਂ ਮੈਂ ਆਪਣਾ ਵੱਡਾ ਮੁੰਡਾ ਵਿਆਹਾਂ, ਫਿਰ ਛੋਟੇ ਨੂੰ ਰਿਸ਼ਤਾ ਲਾਊਂ, ਕਿਉਂਕਿ ਉਹਨੂੰ ਇਹ ਸੀ ਵੀ ਵੱਡੇ ਮੁੰਡੇ 'ਚ ਨੁਕਸ ਆ, ਜੇ ਮੈਂ ਛੋਟਾ ਮੁੰਡਾ ਪਹਿਲਾਂ ਵਿਆਹ ਲਿਆ ਤਾਂ ਵੱਡਾ ਮੁੰਡਾ ਮੇਰਾ ਕਿਤੇ ਕੁਆਰਾ ਨਾ ਰਹਿ ਜੇ। ਲੋਕੀ ਉਹਦੇ ਛੋਟੇ ਮੁੰਡੇ ਵਾਸਤੇ ਤਾਂ ਰਿਸ਼ਤੇ ਲੈ ਕੇ ਆਉਂਦੇ, ਪਰ ਵੱਡੇ ਮੁੰਡੇ ਨੂੰ ਰਿਸ਼ਤਾ ਕਰਨ ਨੂੰ ਕੋਈ ਨਾ ਕਹਿੰਦਾ, ਕਿਉਂਕਿ ਉਹਦੇ ਸਰੀਰ ਦੇ ਵਿੱਚ ਵੱਜ ਸੀ। ਹੁਣ ਗੁਰਨਾਮ ਕੌਰ ਨੂੰ ਇਹ ਲੱਗਣ ਲੱਗਿਆ ਵੀ ਮੇਰੇ ਵੱਡੇ ਮੁੰਡੇ ਦੀ ਉਮਰ ਆ ਜਿਹੜੀ ਵਿਆਹ ਤੋਂ ਟੱਪਦੀ ਜਾਂਦੀ ਆ। ਇਸ ਲਈ ਉਹਨੇ ਪਿੰਡ 'ਚ ਤੇ ਰਿਸ਼ਤੇਦਾਰਾਂ ਨੂੰ ਇਹ ਕਹਿਤਾ ਕਿ ਮੈਨੂੰ ਗਰੀਬ ਘਰ ਦੀ ਕੁੜੀ ਚਾਹੀਦੀ ਆ, ਪਰ ਕੁੜੀ 'ਚ ਕੋਈ ਨੁਕਸ ਨਾ ਹੋਵੇ, ਕੁੜੀ ਸੋਹਣੀ ਸੁਨੱਖੀ ਹੋਵੇ, ਮੈਂ ਆਪਦੇ ਘਰੋਂ ਤਿੰਨ ਕੱਪੜੇ ਪਾ ਕੇ ਲੈ ਆਉਂਗੀ। ਕਿਉਂਕਿ ਗੁਰਨਾਮ ਕੌਰ ਦੇ ਪਤੀ ਕੋਲ 30 ਕਿੱਲੇ ਜ਼ਮੀਨ ਦੇ ਸੀ, ਉਹਨਾਂ ਦੇ ਘਰੇ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਆਂਢ ਗੁਆਂਢ 'ਚੋਂ ਹੀ ਕਿਸੇ ਨੇ ਰਿਸ਼ਤਾ ਕਰਵਾਤਾ। ਜੱਗੀ ਵਾਸਤੇ ਕੁੜੀ ਵੇਖੀ ਗਈ। ਕੁੜੀ ਸੀ ਜਿਹੜੀ ਬਹੁਤ ਜ਼ਿਆਦਾ ਗਰੀਬ ਘਰ ਦੀ ਸੀ, ਪਰ ਬਹੁਤ ਸੋਹਣੀ ਸੁਨੱਖੀ ਸੀ। ਪਲੱਸ 2 ਕੀਤੀ ਹੋਈ ਸੀ ਕੁੜੀ ਨੇ। ਗੁਰਨਾਮ ਕੌਰ ਕੁੜੀ ਵੇਖਣ ਗਈ ਤੇ ਉਹਨੂੰ ਪਸੰਦ ਆ ਗਈ ਤੇ ਸਾਰੀ ਗੱਲ ਵੀ ਉਹਨੇ ਕਰ ਲਈ ਵੀ ਮੇਰੇ ਮੁੰਡੇ ਦੇ ਭਾਈ ਸਰੀਰ ਦੇ ਵਿੱਚ ਵੱਜ ਆ, ਕੱਲ੍ਹ ਨੂੰ ਤੁਸੀਂ ਕਹੋ ਹਨਾ ਵੀ ਸਿੱਧਾ ਨਹੀਂ ਉਹ ਤੁਰ ਸਕਦਾ, ਪਰ ਖੇਤੀਬਾੜੀ ਦੇ ਕੰਮ ਕੁੰਮ ਵਧੀਆ ਕਰ ਲੈਂਦਾ।
ਤੇ ਕੁੜੀ ਦੇ ਪਿਓ ਨੂੰ ਵੀ ਗੱਲ ਚੰਗੀ ਲੱਗੀ। ਉਹ ਕਹਿੰਦਾ ਵੀ ਚਲੋ ਜਦੋਂ ਤੁਸੀਂ ਸਾਰੀ ਗੱਲ ਸੱਚ ਦੱਸਤੀ, ਵੀ ਵੈਸੇ ਤਾਂ ਸਾਨੂੰ ਵਿਚੋਲੇ ਨੇ ਦੱਸੀ ਹੈ, ਵੀ ਸਾਨੂੰ ਕੋਈ ਇਤਰਾਜ਼ ਨਹੀਂ। ਚੱਲ ਗੁਰਨਾਮ ਕੌਰ ਵਧੀਆ ਪਿੰਡ ਦੇ ਵਿੱਚੋਂ ਇਕੱਠ ਕਰਦੀ ਆ ਤੇ ਆਪਦੇ ਮੁੰਡੇ ਦਾ ਵਿਆਹ ਕਰਦੀ ਆ ਤੇ ਸਾਰਾ ਖਰਚ ਆਪਣੇ ਕੋਲੋਂ ਕਰਦੀ ਆ। ਗੁਰਨਾਮ ਕੌਰ ਦੀ ਨੂੰਹ ਪ੍ਰੀਤ ਆ ਜਿਹੜੀ, ਉਹ ਵਿਆਹ ਕੇ ਘਰੇ ਆ ਜਾਂਦੀ ਆ। ਪ੍ਰੀਤ ਆਉਂਦੇ ਹੀ ਸਾਰੇ ਘਰ ਦੀ ਜ਼ਿੰਮੇਵਾਰੀ ਸਾਂਭ ਲੈਂਦੀ ਆ, ਕਿਉਂਕਿ ਗਰੀਬ ਘਰ ਚੋਂ ਆਈ ਸੀ, ਪਿੱਛੇ ਵੀ ਵਿਚਾਰੀ ਕੰਮ ਕਰਦੀ ਰਹੀ ਆ। ਤੇ ਜਿਹੜੀ ਕੁੜੀ ਨੇ ਪੇਕੇ ਘਰ ਕੰਮ ਕੀਤਾ ਹੋਵੇ, ਉਹਨੂੰ ਸਹੁਰੇ ਘਰ ਆ ਕੇ ਬਾਹਲੀ ਔਖ ਨਹੀਂ ਹੁੰਦੀ। ਵੈਸੇ ਵੀ ਗੁਰਨਾਮ ਕੌਰ ਦਾ ਘਰ ਤਾਂ ਬਹੁਤ ਸੋਹਣਾ ਸੀ, ਥਾਂ ਥਾਂ ਪੱਥਰ ਲੱਗਿਆ ਸੀ। ਹੁਣ ਉਹ ਵਿਚਾਰੀ ਕੱਚੇ ਮਿੱਟੀਆਂ ਵਾਲੇ ਘਰ ਚੋਂ ਆਈ ਸੀ, ਜਦੋਂ ਉੱਥੇ ਉਹ ਇੰਨਾ ਕੰਮ ਕਰਦੀ ਸੀ ਤੇ ਇਹ ਘਰ ਤਾਂ ਉਹਨੂੰ ਵੇਖ ਕੇ ਚਾਅ ਚੜ੍ਹ ਗਿਆ ਸੀ। ਚਾਅ ਚਾਅ 'ਚ ਹੀ ਸਾਰਾ ਕੰਮ ਕਰ ਦਿੰਦੀ। ਸਵੇਰੇ ਜਲਦੀ ਉੱਠਦੀ, ਜਦੋਂ ਨੂੰ ਗੁਰਨਾਮ ਕੌਰ ਨੇ ਤੇ ਉਹਦੇ ਛੋਟੇ ਮੁੰਡੇ ਨੇ ਉੱਠਣਾ ਹੁੰਦਾ, ਤੇ ਪ੍ਰੀਤ ਸਾਰਾ ਘਰ ਦਾ ਝਾੜੂ ਪੋਚਾ, ਲੀੜਾ ਕੱਪੜਾ ਧੋ ਦਿੰਦੀ ਤੇ ਡੰਗਰ ਪਸ਼ੂ ਦਾ ਕੰਮ ਵੀ ਉਹਨੇ ਆਪ ਹੀ ਸਾਂਭ ਲਿਆ ਸੀ। ਗੁਰਨਾਮ ਕੌਰ ਨੇ ਕਿਹਾ, ਧੀਏ, ਜੇ ਤੂੰ ਸਾਰਾ ਕੰਮ ਕਰੇਂਗੀ ਤਾਂ ਮੈਂ ਕੀ ਕਰੂੰਗੀ? ਵੀ ਨਾਲੇ ਪਹਿਲਾਂ ਤਾਂ ਆਪਣੇ ਡੰਗਰ ਪਸ਼ੂ ਆ ਜਿਹੜੇ ਮੁੰਡੇ ਸਾਂਭਦੇ ਸੀ, ਵੀ ਹੁਣ ਤੂੰ ਇਕੱਲੀ ਕਰਨ ਲੱਗ ਗਈ। ਉਹ ਕਹਿੰਦੀ, ਕੋਈ ਨਹੀਂ ਮਾਂ ਜੀ, ਵੀ ਕੰਮ ਕਰਨਾ ਮੈਨੂੰ ਔਖਾ ਨਹੀਂ ਲੱਗਦਾ, ਆਪਣੇ ਘਰ ਦਾ ਹੀ ਕੰਮ ਆ, ਫਿਰ ਕੀ ਗੱਲ ਆ। ਜਦੋਂ ਦੀ ਪ੍ਰੀਤ ਇਸ ਘਰ 'ਚ ਆਈ ਸੀ, ਜੱਗੀ ਦੀ ਵੀ ਜੂਨ ਥੋੜ੍ਹੀ ਜਿਹੀ ਸੌਖੀ ਹੋ ਗਈ ਸੀ, ਕਿਉਂਕਿ ਪਹਿਲਾਂ ਉਹਨੂੰ ਘਰ ਦੇ ਕੰਮ ਕਰਵਾਉਣੇ ਪੈਂਦੇ ਸੀ ਨਾਲ ਆਪਦੇ ਭਰਾ ਦੇ। ਉਹਦਾ ਛੋਟਾ ਭਰਾ ਥੋੜ੍ਹਾ ਜਿਹਾ ਲਾਡਲਾ ਰੱਖਿਆ ਕਹਿ ਲਓ ਜਾਂ ਕਿਵੇਂ ਕਹਿ ਲਓ, ਉਹ ਤੋਂ ਕੰਮ ਨਹੀਂ ਇੰਨਾ ਹੁੰਦਾ ਸੀ। ਹੁਣ ਪ੍ਰੀਤ ਨੇ ਦੋਨਾਂ ਭਰਾਵਾਂ ਨੂੰ ਵਿਹਲੇ ਕਰਤਾ ਸੀ, ਬਸ ਉਹ ਇਕੱਲਾ ਖੇਤੀਬਾੜੀ ਦਾ ਕੰਮ ਕਰਦੇ ਤੇ ਗੁਰਨਾਮ ਕੌਰ ਵੀ ਜਿਹੜੇ ਮਾੜੇ ਮੋਟੇ ਕੰਮ ਕਰਦੀ ਸੀ, ਉਹ ਵੀ ਉਹਨੇ ਛੁਡਾਤੇ ਸੀ। ਗੁਰਨਾਮ ਕੌਰ ਦੀ ਆਪਣੀ ਨੂੰਹ ਨਾਲ ਬਹੁਤ ਬਣਦੀ ਸੀ। ਉਹ ਗਲੀ ਗੁਆਂਢ, ਪਿੰਡ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਆਪਣੀ ਨੂੰਹ ਨੂੰ ਸਲਾਹੁੰਦੀ ਨਾ ਥੱਕਦੀ ਤੇ ਉਹਦੀ ਨੂੰਹ ਪ੍ਰੀਤ ਵੀ ਆਪਣੀ ਸੱਸ ਤੋਂ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰਦੀ ਸੀ, ਉਹਦੇ ਸਾਹਾਂ 'ਚ ਸਾਹ ਲੈਂਦੀ ਸੀ। ਜੇ ਗੁਰਨਾਮ ਕੌਰ ਕਦੇ ਆਪਣੀ ਨੂੰਹ ਨੂੰ ਕਹਿ ਦਿੰਦੀ ਵੀ ਜੇ ਤੂੰ ਪੇਕੇ ਜਾਣਾ 4 ਦਿਨ ਤਾਂ ਮਿਲ ਆ, ਤਾਂ ਪ੍ਰੀਤ ਕਹਿ ਦਿੰਦੀ ਵੀ ਬੀਬੀ, ਜੇ ਮੈਂ ਬਾਗੀ ਤਾਂ ਘਰ ਦਾ ਖਿਆਲ ਕੌਣ ਰੱਖੂ? ਗੁਰਨਾਮ ਕੌਰ ਹੱਸਣ ਲੱਗ ਜਾਂਦੀ, ਕਹਿੰਦੀ, ਲੈ ਧੀਏ, ਤੂੰ ਤਾਂ ਇੰਨੀ ਜ਼ਿੰਮੇਵਾਰੀ ਨਾਲ ਘਰ ਸਾਂਭਦੀ ਆ ਹਨਾ, ਵੀ ਊਂ ਤਾਂ ਜੇ ਆਪਾਂ ਸੋਚੀਏ ਵੀ ਜਦੋਂ ਤੂੰ ਹੈ ਨਹੀਂ ਸੀ ਉਦੋਂ ਵੀ ਇਸ ਘਰ ਦੇ ਕੰਮ ਹੁੰਦੇ ਸੀ, ਪਰ ਹੁਣ ਤਾਂ ਸੱਚੀ ਮੈਨੂੰ ਵੀ ਐਂ ਲੱਗਦਾ ਵੀ ਜੇ ਤੂੰ ਬਾਗੀ ਤਾਂ ਸਾਡਾ ਔਖਾ ਹੋ ਜੂ। ਪ੍ਰੀਤ ਨੇ ਕੀ ਕਹਿਣਾ, ਕਦੇ ਉਹ ਆਪਣੇ ਘਰ ਵਾਲੇ ਨਾਲ ਜਾਂਦੀ ਪੇਕੇ ਘਰ ਤੇ ਘੰਟਾ ਘੜੀ ਲਾ ਕੇ ਮੁੜ ਆਉਂਦੀ, ਬਾਹਲਾ ਨਹੀਂ ਸੀ ਉਹ ਗਈ। ਉਹਨੂੰ ਆਪਣੇ ਘਰ ਨਾਲ, ਆਪਣੀ ਸੱਸ ਨਾਲ ਬਹੁਤ ਜ਼ਿਆਦਾ ਮੋਹ ਸੀ। ਚਲੋ ਸਮਾਂ ਗੁਜ਼ਰਦਾ ਜਾਂਦਾ, ਹੁਣ ਗੁਰਨਾਮ ਕੌਰ ਦੇ ਛੋਟੇ ਮੁੰਡੇ ਵਾਸਤੇ ਵੀ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਤੇ ਗੁਰਨਾਮ ਕੌਰ ਨੇ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਆਪਣੇ ਛੋਟੇ ਮੁੰਡੇ ਨੂੰ ਰਿਸ਼ਤਾ ਲੈ ਲਿਆ। ਗੁਰਨਾਮ ਕੌਰ ਆਪਣੇ ਵੱਡੇ ਪੁੱਤ ਨੂੰਹ ਨੂੰ ਲੈ ਕੇ ਛੋਟੀ ਨੂੰਹ ਦੇਖਣ ਜਾਂਦੀ ਆ, ਛੋਟਾ ਮੁੰਡਾ ਵੀ ਨਾਲ ਹੀ ਸੀ।
ਜਦੋਂ ਉਹ ਕੁੜੀ ਵੇਖਣ ਜਾਂਦੇ ਆ ਤੇ ਕੁੜੀ ਦਾ ਪਿਓ ਵੀ ਅੱਗੋਂ ਵਧੀਆ ਗੁਰਨਾਮ ਕੌਰ ਵਾਂਗੂ ਤਕੜੇ ਘਰ ਦਾ ਸੀ, ਉਹਦੇ ਕੋਲੇ ਹੈਗੀ ਸੀ 15-20 ਕਿੱਲੇ ਜ਼ਮੀਨ। ਤੇ ਗੁਰਨਾਮ ਕੌਰ ਆਪਣੇ ਹੋਣ ਵਾਲੇ ਕੁੜਮ ਨਾਲ ਗੱਲ ਕਰਦੀ ਆ ਕਿ ਰੱਬ ਦਾ ਦਿੱਤਾ ਮੇਰੇ ਘਰੇ ਸਭ ਕੁਝ ਆ, ਮੇਰੀ ਵੱਡੀ ਨੂੰਹ ਜਦੋਂ ਦੀ ਆਈ ਆ ਮੇਰੇ ਘਰ ਨੂੰ ਹੋਰ ਵੀ ਰੰਗ ਭਾਗ ਲੱਗ ਗਏ, ਤੇ ਤੁਹਾਡੀ ਧੀ ਜੇ ਆ ਜੂਗੀ ਤਾਂ ਚਲੋ ਮੇਰੇ ਮੁੰਡੇ ਆ ਜਿਹੜੇ ਆਪੋ ਆਪਣੀ ਕਬੀਲਦਾਰੀ 'ਚ ਪੈ ਜਾਣਗੇ ਤੇ ਵੀ ਵਧੀਆ ਭਾਈ ਅਸੀਂ ਵਿਆਹ ਕਰਾਂਗੇ। ਤਾਂ ਅੱਗੋਂ ਛੋਟੀ ਨੂੰਹ ਆ ਜਿਹੜੀ, ਹੋਣ ਵਾਲੀ ਛੋਟੀ ਨੂੰਹ ਆ, ਉਹਦਾ ਪਿਓ ਕਹਿੰਦਾ ਕਿ ਠੀਕ ਆ ਭੈਣ ਜੀ, ਸਾਨੂੰ ਮੁੰਡਾ ਪਸੰਦ ਆ, ਤੁਸੀਂ ਕੁੜੀ ਵੇਖ ਲਓ, ਜੇ ਤੁਹਾਨੂੰ ਕੁੜੀ ਪਸੰਦ ਆ ਤਾਂ ਤੁਸੀਂ ਸ਼ਗਨ ਕਰ ਜਾਓ। ਗੁਰਨਾਮ ਕੌਰ ਜਦੋਂ ਆਪਣੀ ਹੋਣ ਵਾਲੀ ਛੋਟੀ ਨੂੰਹ ਨੂੰ ਵੇਖਦੀ ਆ ਤਾਂ ਕੁੜੀ ਉਹਦੇ ਪਸੰਦ ਆ ਜਾਂਦੀ ਆ। ਕੁੜੀ ਬਹੁਤ ਸੋਹਣੀ ਸੁਨੱਖੀ ਸੀ, ਕੁੜੀ ਦਾ ਨਾਂ ਰਾਣੀ ਸੀ। ਚਲੋ ਰਾਣੀ ਨੂੰ ਸ਼ਗਨ ਕਰ ਆਉਂਦੇ ਆ ਤੇ ਇੱਕ ਮਹੀਨੇ ਬਾਅਦ ਦਾ ਵਿਆਹ ਰੱਖ ਲੈਂਦੇ ਆ। ਗੁਰਨਾਮ ਕੌਰ ਆਪਣੇ ਪੁੱਤ ਦੇ ਵਿਆਹ 'ਚ ਕੋਈ ਕਸਰ ਨਹੀਂ ਛੱਡਣਾ ਚਾਹੁੰਦੀ ਸੀ, ਇਸ ਲਈ ਉਹਨੇ ਵਿਆਹ ਦੀ ਵਧੀਆ ਤਿਆਰੀ ਕੀਤੀ। ਆਪਣੀ ਨੂੰਹ ਰਾਣੀ ਵਾਸਤੇ ਵਧੀਆ ਬਰੀ ਢੋਈ, ਜਿਹੜੇ ਸੋਨੇ ਦੇ ਗਹਿਣੇ, ਸਭ ਕੁਛ ਵਧੀਆ ਬਣਾਇਆ ਤੇ ਵੱਡੀ ਨੂੰਹ ਵੀ ਬਹੁਤ ਖੁਸ਼ ਸੀ, ਉਹਨੇ ਵੀ ਆਪਣੀ ਦਰਾਣੀ ਦੇ ਆਉਣ ਦਾ ਚਾਅ ਸੀ। ਚਲੋ ਇੱਕ ਮਹੀਨੇ ਬਾਅਦ ਵਿਆਹ ਦਾ ਦਿਨ ਆ ਜਾਂਦਾ, ਵਾਜਿਆਂ ਗਾਜਿਆਂ ਨਾਲ ਰਾਣੀ ਵਿਆਹ ਕੇ ਗੁਰਨਾਮ ਕੌਰ ਦੀ ਨੂੰਹ ਬਣ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਜਦੋਂ ਛੋਟੀ ਨੂੰਹ ਰਾਣੀ ਸਹੁਰੇ ਘਰ ਆਉਂਦੀ ਆ ਤਾਂ 4-5 ਦਿਨ ਉਹਦੇ ਤੋਂ ਕੋਈ ਕੰਮ ਨਹੀਂ ਕਰਾਇਆ ਜਾਂਦਾ। ਜਦੋਂ ਉਹ ਪਿੰਡ ਫੇਰਾ ਪਾ ਕੇ ਆਉਂਦੀ ਆ ਤਾਂ ਉਸ ਤੋਂ ਬਾਅਦ ਗੁਰਨਾਮ ਕੌਰ ਕਹਿੰਦੀ ਵੀ ਐਂ ਕਰ ਧੀਏ, ਚੱਲ ਅੱਜ ਤੇਰੀ ਪਹਿਲੀ ਰਸੋਈ ਆ, ਤੂੰ ਕੁਛ ਮਿੱਠਾ ਬਣਾ ਲਾ। ਰਾਣੀ ਨੇ ਖੀਰ ਤੇ ਪ੍ਰਸ਼ਾਦ ਬਣਾਇਆ ਤੇ ਸਾਰੇ ਪਰਿਵਾਰ ਨੇ ਖਾਧਾ। ਗੁਰਨਾਮ ਕੌਰ ਆਂਢ ਗੁਆਂਢ 'ਚ ਵੀ ਆਪਣੀ ਨੂੰਹ ਦਾ ਬਣਿਆ ਖੀਰ ਪ੍ਰਸ਼ਾਦ ਵੰਡ ਕੇ ਆਈ, ਕਿਉਂਕਿ ਇੱਕ ਸ਼ਗਨ ਹੀ ਹੁੰਦਾ। ਤੇ ਉਹ ਉਸ ਤੋਂ ਬਾਅਦ ਉਹ ਆਪਣੀ ਨੂੰਹ ਨੂੰ ਕਹਿੰਦੀ ਆ ਕਿ ਹੁਣ ਤੂੰ ਆਪਣੀ ਵੱਡੀ ਜਠਾਣੀ ਨਾਲ ਕੰਮ ਕਰਾ ਦਿਆ ਕਰ, ਵੀ ਇਹ ਇਕੱਲੀ ਕਰਦੀ ਆ। ਪਰ ਪ੍ਰੀਤ ਕਹਿੰਦੀ ਕਿ ਨਹੀਂ ਮਾਂ ਜੀ, ਵੀ ਮੈਂ ਹਜੇ ਕੋਈ ਕਿਤੋਂ ਕੰਮ ਨਹੀਂ ਕਰਾਉਣਾ ਹੈਗਾ, ਹਜੇ ਇਹ ਨਵੀਂ ਵਿਆਹੀ ਹੈਗੀ ਹੈਗੀ, ਇਹਨੂੰ ਆਪਣੀ ਜ਼ਿੰਦਗੀ ਇੰਜੋਏ ਕਰਨ ਦਿਓ, ਕੋਈ ਨਾ ਕੰਮ ਨੂੰ ਮੈਂ ਹੈਗੀ ਆ। ਤੇ ਰਾਣੀ ਸੀ ਜਿਹੜੀ, ਉਹਨੇ ਆਪਣੇ ਪੇਕੇ ਘਰ ਕੋਈ ਬਹੁਤਾ ਕੰਮ ਨਹੀਂ ਕਰਿਆ ਸੀ। ਉਹਨੂੰ ਐਂ ਹੁੰਦਾ ਸੀ ਵੀ ਚੱਲ ਆਪੇ ਵੱਡੀ ਕਰਦੀ ਆ ਤਾਂ ਕਰੀ ਜਾਣ ਦਿਓ। ਸਮਾਂ ਗੁਜ਼ਰਦਾ ਗਿਆ, 2 ਕੁ ਮਹੀਨੇ ਗੁਜ਼ਰ ਗਏ ਤੇ ਗੁਰਨਾਮ ਕੌਰ ਦਾ ਜਿਹੜਾ ਬਿਹੇਵ ਸੀ ਉਹ ਆਪਣੀ ਵੱਡੀ ਨੂੰਹ ਦੇ ਪ੍ਰਤੀ ਬਦਲ ਗਿਆ, ਕਿਉਂਕਿ ਛੋਟੀ ਨੂੰਹ ਜਦੋਂ ਵੀ ਪੇਕਿਆਂ ਤੋਂ ਆਉਂਦੀ ਤਾਂ ਉਹ ਕਾਫੀ ਕੁਝ ਲੈ ਕੇ ਆਉਂਦੀ। ਪਹਿਲਾਂ ਤਾਂ ਵਿਆਹ ਦੇ ਵਿੱਚ ਰਾਣੀ ਦੇ ਪੇਕਿਆਂ ਨੇ ਗੁਰਨਾਮ ਕੌਰ ਨੂੰ 2 ਚੂੜੀਆਂ ਪਾਈਆਂ, ਵਧੀਆ ਸੂਟ ਦਿੱਤੇ, ਹੋਰ ਮਹਿੰਗੇ ਮਹਿੰਗੇ ਤੋਹਫੇ, ਘਰ ਦੇ ਵਿੱਚ ਬਹੁਤ ਜ਼ਿਆਦਾ ਦਾਜ ਦਿੱਤਾ, ਗੱਡੀ ਦਿੱਤੀ, ਫਰਨੀਚਰ ਦਾ ਤਕੜੇ ਤੋਂ ਤਕੜਾ ਸਮਾਨ। ਇਹ ਚੀਜ਼ਾਂ ਵੇਖ ਕੇ ਗੁਰਨਾਮ ਕੌਰ ਦੇ ਮਨ ਦੇ ਵਿੱਚ ਲਾਲਚ ਆ ਗਿਆ। ਉਹ ਕਹਿੰਦੀ ਜੇ ਮੇਰੇ ਛੋਟੇ ਮੁੰਡੇ ਨੂੰ 15 ਕਿੱਲੇ ਆਉਂਦੇ ਆ ਤਾਂ ਵੱਡੇ ਨੂੰ ਵੀ 15 ਹੀ ਆਉਂਦੇ ਸੀ, ਵੀ ਇਹ ਗਰੀਬ ਘਰ ਦੀ ਕੁਛ ਵੀ ਨਹੀਂ ਲੈ ਕੇ ਆਈ। ਇਸ ਕਰਕੇ ਨਾ ਉਹ ਛੋਟੀ ਨੂੰਹ ਨੂੰ ਜ਼ਿਆਦਾ ਚੰਗਾ ਸਮਝਣ ਲੱਗ ਗਈ। ਹੁਣ ਸਾਉਣ ਦਾ ਮਹੀਨਾ ਸੀ ਤੇ ਛੋਟੀ ਨੂੰਹ ਆਪਣੇ ਪੇਕੇ ਗਈ। ਪੇਕਿਆਂ ਤੋਂ ਆਉਂਦੀ ਉਹ ਦੇਸੀ ਘਿਓ ਦੀਆਂ ਪਿੰਨੀਆਂ ਤੇ ਆਪਣੀ ਸੱਸ ਦੇ 2 ਸੂਟ, ਆਪਣੇ 3-4 ਸੂਟ ਤੇ ਆਪਣੇ ਵਾਸਤੇ ਸੋਨੇ ਦੇ ਗਹਿਣੇ ਲੈ ਕੇ ਆਈ।
ਕਿਉਂਕਿ ਜਿਹੜੀ ਰਾਣੀ ਸੀ ਉਹ ਆਪਣੇ ਮਾਂ ਪਿਓ ਦੀ ਇਕਲੌਤੀ ਧੀ ਸੀ, ਉਹਨਾਂ ਨੇ ਹੋਰ ਕਿਹਨੂੰ ਦੇਣਾ ਸੀ। ਜਦੋਂ ਵੀ ਉਹ ਇੰਨਾ ਇੰਨਾ ਸਮਾਨ ਲੈ ਕੇ ਆਉਂਦੀ ਤਾਂ ਗੁਰਨਾਮ ਕੌਰ ਉਹ ਤੋਂ ਬਹੁਤ ਖੁਸ਼ ਹੁੰਦੀ ਤੇ ਉਹ ਤੋਂ ਕੋਈ ਕੰਮ ਨਾ ਕਰਾਉਂਦੀ। ਤੇ ਉਹਦੀ ਛੋਟੀ ਨੂੰਹ ਰਾਣੀ ਹੈਗੀ ਵੀ ਜਿੱਦੀ ਜਿਹੇ ਸੁਭਾਅ ਦੀ ਸੀ। ਜਦੋਂ ਉਹਨੇ ਪੇਕੇ ਘਰੇ ਕੰਮ ਨਹੀਂ ਕੀਤਾ ਸੀ, ਸਹੁਰੇ ਘਰ ਵੀ ਕਿੱਥੇ ਕਰਨਾ ਸੀ। ਪਰ ਵੱਡੀ ਨੂੰਹ ਪ੍ਰੀਤ ਸੀ, ਉਹ ਸਾਰਾ ਕੁਝ ਵੇਖਦੀ ਰਹਿੰਦੀ ਤੇ ਉਹ ਸੋਚਦੀ ਕਿ ਜੇ ਮੇਰਾ ਪਿਤਾ, ਮੇਰਾ ਪਿਓ ਅਮੀਰ ਹੁੰਦਾ ਤਾਂ ਸ਼ਾਇਦ ਮੇਰੀ ਵੀ ਇੰਨੀ ਇੱਜ਼ਤ ਹੁੰਦੀ, ਵੀ ਪਹਿਲਾਂ ਤਾਂ ਮੇਰੀ ਸੱਸ ਮੇਰਾ ਬਥੇਰਾ ਕਰਦੀ ਸੀ, ਵੀ ਚਲੋ ਹੁਣ ਹਨਾ ਇਹ ਸਮਾਨ ਲੈ ਕੇ ਆਉਂਦੀ ਆ, ਇੰਨੀਆਂ ਚੀਜ਼ਾਂ ਲੈ ਕੇ ਆਉਂਦੀ ਹੈਗੀ, ਤਾਂ ਇਹਦਾ ਵੱਧ ਮੋਹ ਕਰਦੀ ਆ। ਸ਼ੁਰੂ ਸ਼ੁਰੂ 'ਚ ਤਾਂ ਪ੍ਰੀਤ ਨੂੰ ਕੋਈ ਗੱਲ ਬੁਰੀ ਨਹੀਂ ਲੱਗਦੀ ਸੀ, ਪਰ ਹੌਲੀ ਹੌਲੀ ਜਦੋਂ ਗੁਰਨਾਮ ਕੌਰ ਆਪਣੀ ਵੱਡੀ ਨੂੰਹ ਨੂੰ ਗੱਲ-ਗੱਲ ਤੇ ਨੀਚਾ ਦਿਖਾਉਣ ਲੱਗੀ ਤਾਂ ਉਹਨੂੰ ਵੀ ਗੁੱਸਾ ਆ ਜਾਂਦਾ। ਜੇ ਛੋਟੀ ਨੂੰਹ ਕੁਛ ਲੈ ਕੇ ਆਉਂਦੀ ਤਾਂ ਉਹ ਕਹਿ ਦਿੰਦੀ, ਲੈ ਤੂੰ ਤਾਂ ਇੰਨਾ ਇੰਨਾ ਕੁਛ ਲੈ ਕੇ ਆਉਣੀ ਆ ਇਸ ਘਰ ਵਾਸਤੇ, ਆਹ ਵੱਡੀ ਦੇ ਨੰਗ ਪਿਓ ਨੇ ਤਾਂ ਕੁਛ ਨਹੀਂ ਦਿੱਤਾ ਸੀ, ਵਿਆਹ 'ਚ ਵੀ ਮੈਂ ਆਪਦੇ ਕੱਪੜੇ ਆਪ ਪਾ ਕੇ ਲਿਆਈ ਸੀ। ਕਿਉਂਕਿ ਇਹ ਗੱਲ ਔਰਤਾਂ ਦੀ ਸਹਿਣਸ਼ੀਲਤਾ ਦੀ ਹੁੰਦੀ ਆ। ਜਦੋਂ ਔਰਤਾਂ ਦੇ ਪੁੱਤ, ਕਿਸੇ ਵੀ ਔਰਤ ਦੇ ਪੁੱਤ ਨੂੰ ਰਿਸ਼ਤਾ ਨਹੀਂ ਹੁੰਦਾ ਤਾਂ ਉਹ ਇਹੀ ਗੱਲ ਕਹਿੰਦੀ ਹੁੰਦੀ ਆ ਕਿ ਅਸੀਂ ਆਪਣੇ ਕੱਪੜੇ ਪਾ ਕੇ ਵਿਆਹ ਲਿਆਵਾਂਗੇ। ਪਰ ਜਦੋਂ ਨੂੰਹ ਘਰ ਦੇ ਵਿੱਚ ਆ ਜਾਂਦੀ ਆ ਤਾਂ ਨੂੰਹ ਨੂੰ ਸੁਣਾਉਣ ਦੀ ਕੋਈ ਕਸਰ ਨਹੀਂ ਛੱਡਦੇ। ਭੁੱਖੇ ਘਰ ਦੀ, ਨੰਗ ਘਰ ਦੀ ਕਹਿਣਾ ਤਾਂ ਸੱਸਾਂ ਜਿਹੜੀਆਂ ਬਹੁਤ ਸਾਰੀਆਂ ਸੱਸਾਂ ਨੇ ਆਪਣੀ ਮਤਲਬ ਹੱਕ ਸਮਝਦੀਆਂ ਨੇ ਆਪਣੀਆਂ ਨੂੰਹਾਂ ਨੂੰ ਇਸ ਤਰ੍ਹਾਂ ਕਹਿਣਾ। ਗੁਰਨਾਮ ਕੌਰ ਵੀ ਐਂ ਕਰਨ ਲੱਗ ਗਈ ਸੀ। ਪ੍ਰੀਤ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਕਿ ਵੀ ਪਹਿਲਾਂ ਤਾਂ ਬੀਜੀ ਮੇਰੇ ਨਾਲ ਐਂ ਕਰਦੇ ਨਹੀਂ ਸੀ, ਵੀ ਜਦੋਂ ਦੀ ਛੋਟੀ ਆਈ ਆ ਉਹਦੇ ਸਾਹਮਣੇ ਮੈਨੂੰ ਬਹੁਤ ਨੀਚਾ ਦਿਖਾਉਂਦੇ ਆ। ਉਹਨੂੰ ਵੀ ਇਹ ਗੱਲ ਬੁਰੀ ਲੱਗਦੀ ਆ ਆਪਦੀ ਮਾਂ ਦੀ, ਵੀ ਜਦੋਂ ਤਾਂ ਵੱਡੀ ਤੋਂ ਕੰਮ ਕਰਾਉਣਾ ਹੁੰਦਾ ਸੀ ਜਾਂ ਹੋਰ, ਉਦੋਂ ਤਾਂ ਮਿੱਠੀ ਪਿਆਰੀ ਰਹਿੰਦੀ ਸੀ, ਵੀ ਹੁਣ ਇਹਨੂੰ ਅਮੀਰ ਗਰੀਬ ਦਾ ਫਰਕ ਪਤਾ ਲੱਗਣ ਲੱਗ ਗਿਆ। ਚਲੋ ਭਾਈ, ਸਮਾਂ ਗੁਜ਼ਰਦਾ ਗਿਆ ਤੇ ਇੱਕ ਵਾਰ ਵੱਡੀ ਨੂੰਹ ਨੇ, ਪ੍ਰੀਤ ਨੇ, ਛੋਟੀ ਨੂੰਹ ਰਾਣੀ ਨੂੰ ਕਹਿਤਾ ਕਿ ਰਾਣੀ, ਅੱਜ ਮੇਰੀ ਤਬੀਅਤ ਠੀਕ ਨਹੀਂ, ਪਸ਼ੂਆਂ ਵਾਲਾ ਕੰਮ ਤਾਂ ਮੈਂ ਕਰ ਦਿੰਦੀ ਆ, ਤੁਸੀਂ ਐਂ ਕਰੋ ਰੋਟੀ ਬਣਾ ਲਓ। ਤਾਂ ਰਾਣੀ ਕਹਿੰਦੀ ਹੈ ਕਿ ਮੇਰੇ ਮਾਂ ਪਿਓ ਨੇ ਮੇਰੇ ਵਿਆਹ ਤੇ ਇੰਨੇ ਪੈਸੇ ਇੱਥੇ ਰੋਟੀਆਂ ਬਣਾਉਣ ਵਾਸਤੇ ਨਹੀਂ ਲਾਏ, ਨਾਲੇ ਤੂੰ ਕੀ ਚਾਹੁੰਦੀ ਆ, ਤੂੰ ਕੀ ਕਹਿਣਾ ਚਾਹੁੰਦੀ ਆ ਵੀ ਮੇਰੀ ਸੱਸ ਤਾਂ ਮੈਨੂੰ ਕੰਮ ਕਹੇ ਨਾ, ਤੂੰ ਕੌਣ ਹੁੰਨੀ ਆ ਮੈਨੂੰ ਰੋਟੀ ਪਕਾਉਣ ਨੂੰ ਕਹਿਣ ਵਾਲੀ? ਉਹ ਕਹਿੰਦੀ, ਨਹੀਂ ਭੈਣੇ, ਮੈਂ ਉਸ ਕਰਕੇ ਨਹੀਂ ਕਹਿ ਰਹੀ ਵੀ ਮੇਰੇ ਤੋਂ ਬਣਨੀ ਨਹੀਂ ਅੱਜ। ਕਹਿੰਦੀ, ਨਹੀਂ ਬਣਨੀ ਨਾ ਬਣਾ, ਤੈਨੂੰ ਕੀ ਹੱਕ ਆ ਮੈਨੂੰ ਕਹਿਣ ਦਾ? ਚਲੋ ਆਪਣੀਆਂ ਨੂੰਹਾਂ ਨੂੰ ਇਸ ਤਰ੍ਹਾਂ ਬੋਲਦੇ ਵੇਖ ਕੇ ਗੁਰਨਾਮ ਕੌਰ ਆਪਣੀ ਵੱਡੀ ਨੂੰਹ ਦੇ ਗਲ ਪੈ ਜਾਂਦੀ ਆ ਤੇ ਕਹਿੰਦੀ ਕਿ ਤੂੰ ਕਿਉਂ ਇਹਨੂੰ ਤੰਗ ਕਰਦੀ ਆ, ਤੈਨੂੰ ਇਹਦੇ ਨਾਲ ਸ਼ਰੀਕੇਬਾਜ਼ੀ ਹੁੰਦੀ ਆ ਨਾ ਵੀ ਇਹ ਇੰਨਾ ਕੁਛ ਲਿਆਉਂਦੀ ਆ ਤੇ ਮੈਂ ਲਿਆਉਂਦੀ ਨਹੀਂ। ਕਹਿੰਦੀ ਤੂੰ ਇਹਦੇ ਨਾਲ ਖਾਰ ਰੱਖਦੀ ਆ। ਤਾਂ ਪ੍ਰੀਤ ਕਹਿੰਦੀ, ਮਾਂ ਜੀ ਤੁਸੀਂ ਗਲਤ ਕਰ ਰਹੇ ਹੋ, ਵੀ ਮੈਨੂੰ ਖਾਰ ਰੱਖਣ ਦੀ ਕੀ ਲੋੜ ਆ, ਮੇਰੇ ਘਰ ਦੀ ਔਕਾਤ ਵੀ ਤੁਹਾਨੂੰ ਪਤਾ ਸੀ ਜਿੱਦੇ ਮੇਰਾ ਰਿਸ਼ਤਾ ਲਿਆ। ਚਲੋ ਜੇ ਰਾਣੀ ਲੈ ਕੇ ਆਉਂਦੀ ਆ ਤਾਂ ਇਹ ਇਹਨੂੰ ਹੀ ਮਿਲਦਾ, ਵੀ ਮੈਂ ਕਿਹੜਾ ਰੱਖਦੀ ਆ ਕੁਛ, ਵੀ ਮੈਂ ਤਾਂ ਜਿੰਨਾ ਮੈਨੂੰ ਹਨਾ ਇਸ ਘਰ ਦੇ ਵਿੱਚੋਂ ਮਿਲਦਾ ਮੈਂ ਤਾਂ ਓਨਾ ਖਾ ਪੀ ਕੇ ਗੁਜ਼ਾਰਾ ਕਰਦੀ ਆ।
ਤੇ ਜਦੋਂ ਭਾਈ ਗੱਲ-ਗੱਲ ਤੇ ਕਿਚ-ਕਿਚ ਰਹਿਣ ਲੱਗੀ ਤਾਂ ਇੱਕ ਦਿਨ ਲੜਾਈ ਕਾਫੀ ਵੱਧ ਗਈ ਤੇ ਗੁਰਨਾਮ ਕੌਰ ਆਪਣੀ ਵੱਡੀ ਨੂੰਹ ਨੂੰ ਕਹਿੰਦੀ, ਚੱਲ ਐਂ ਕਰ ਫਿਰ, ਜੇ ਤੂੰ ਬਾਹਲੀ ਔਖੀ ਆਂ ਤਾਂ ਅੱਡ ਹੋ ਜਾ। ਤੇ ਪ੍ਰੀਤ ਸੀ ਜਿਹੜੀ, ਉਹ ਵੀ ਅੱਕੀ ਪਈ ਸੀ, ਕਹਿੰਦੀ, ਹਾਂਜੀ ਮਾਂ ਜੀ, ਅੱਡ ਕਰ ਦਿਓ। ਗੁਰਨਾਮ ਕੌਰ ਨੇ 30 ਕਿੱਲਿਆਂ ਦੇ ਵਿੱਚੋਂ 10 ਕਿੱਲੇ ਆਪਣੇ ਵੱਡੇ ਪੁੱਤ ਨੂੰ ਦੇਤੇ ਤੇ 2 ਹਿੱਸੇ ਆਪ ਰੱਖ ਲਏ। ਉਸ ਤੋਂ ਬਾਅਦ ਪ੍ਰੀਤ ਆ ਜਿਹੜੀ, ਉਹ ਤਾਂ ਸੌਖੀ ਹੋ ਗਈ ਕਿਉਂਕਿ ਉਹਦਾ ਕੰਮ ਘੱਟ ਗਿਆ ਸੀ ਤੇ ਉਹਨੇ ਕੱਪੜੇ ਸਿਲਾਈ ਕਰਨੇ ਸ਼ੁਰੂ ਕਰਤੇ ਤੇ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਲੱਗ ਗਈ। ਕੰਮ ਨੂੰ ਤਾਂ ਉਹ ਹੁੰਝਾ ਸੀ, ਮਿੰਟ 'ਚ ਕਰ ਦਿੰਦੀ ਸੀ। ਦਿਨੇ ਉਹ ਵਿਹਲੀ ਹੁੰਦੀ ਸੀ ਤੇ ਉਹਨੂੰ ਐਂ ਹੁੰਦਾ ਸੀ ਵੀ ਵਿਹਲੀ ਕਿਉਂ ਰਹਿਣਾ, ਚੱਲ ਚਾਰ ਪੈਸੇ ਕਮਾ ਲੈਂਦੀ ਹਾਂ। ਦਿਨੋਂ ਦਿਨ ਭਾਈ ਪ੍ਰੀਤ ਆਪਣੀ ਮਿਹਨਤ ਨਾਲ ਉਹਨੇ ਤਾਂ ਆਪਣੀਆਂ ਵਧੀਆ ਚੀਜ਼ਾਂ ਬਣਾ ਲਈਆਂ ਤੇ ਵਧੀਆ ਕਮਾਈ ਕਰਨ ਲੱਗੀ। ਉਹਦੇ ਘਰ ਵਾਲੇ ਨੂੰ ਖੇਤੀ ਨਾ ਕਰਨ ਦਿੰਦੀ ਉਹ, ਖੇਤੀ ਉਹ ਠੇਕੇ ਤੇ ਦੇ ਦਿੰਦੇ, 10 ਕਿੱਲਿਆਂ ਦਾ ਠੇਕਾ ਵਧੀਆ ਆ ਜਾਂਦਾ ਸੀ। ਤੇ ਪ੍ਰੀਤ ਦੀ ਕੁੱਖੋਂ ਮੁੰਡੇ ਦਾ ਜਨਮ ਹੋ ਗਿਆ। ਉਹਨੇ ਆਪਣੇ ਮੁੰਡੇ ਨੂੰ ਵਧੀਆ ਸਕੂਲ ਦੇ ਵਿੱਚ ਲਾਤਾ, ਮੁੰਡਾ ਕਾਫੀ ਵੱਡਾ ਹੋ ਗਿਆ। ਤੇ ਇੱਧਰੋਂ ਛੋਟੀ ਨੂੰਹ ਸੀ ਜਿਹੜੀ, ਛੋਟੀ ਨੂੰਹ ਪਹਿਲਾਂ ਉਹਦੇ ਕਮਰੇ ਦੇ ਵਿੱਚ ਤਾਂ ਏਸੀ ਲੱਗਿਆ ਹੋਇਆ ਸੀ, ਪਰ ਉਹ ਫਿਰ ਵਰਤਾਂ ਵੇਲੇ ਗਈ ਤੇ ਇੱਕ ਏਸੀ ਹੋਰ ਲਿਆਈ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰੀ ਸੱਸ ਨੂੰ ਕਿਵੇਂ ਵੜਿਆ ਕੇ ਰੱਖਣਾ। ਤੇ ਉਹ ਏਸੀ ਲਿਆਈ ਤੇ ਉਹਨੇ ਆਪਣੀ ਸੱਸ ਦੇ ਕਮਰੇ 'ਚ ਲਵਾਤਾ। ਤੇ ਜੇ ਕਦੇ ਪ੍ਰੀਤ ਦਾ ਮੁੰਡਾ ਹਨਾ ਆਪਣੀ ਦਾਦੀ ਕੋਲ ਵਗ ਜਾਂਦਾ ਤੇ ਉਹਦੇ ਕੋਲ, ਕਿਉਂਕਿ ਬੱਚਿਆਂ ਨੂੰ ਕੀ ਪਤਾ ਹੁੰਦਾ ਵੀ ਅੱਡ ਨੇ ਜਾਂ ਨਹੀਂ ਜਾਣਾ। ਇੱਕ ਦਿਨ ਪ੍ਰੀਤ ਦਾ ਮੁੰਡਾ ਆਪਣੀ ਦਾਦੀ ਕੋਲ ਗਿਆ ਤੇ ਉਹਨਾਂ ਨੇ ਏਸੀ ਹਜੇ ਲਾਇਆ ਲਾਇਆ ਹੀ ਸੀ। ਪ੍ਰੀਤ ਦਾ ਮੁੰਡਾ ਜਾ ਕੇ ਆਪਣੀ ਦਾਦੀ ਨੂੰ ਕਹਿੰਦਾ ਵੀ ਦਾਦੀ, ਤੇਰਾ ਕਮਰਾ ਤਾਂ ਕਿੰਨਾ ਠੰਡਾ ਗਾ, ਵੀ ਇੱਥੇ ਬਿਲਕੁਲ ਗਰਮੀ ਨਹੀਂ ਲੱਗਦੀ। ਤਾਂ ਜਿਹੜੀ ਰਾਣੀ ਹੈਗੀ, ਉਹਨੂੰ ਪਤਾ ਲੱਗ ਜਾਂਦਾ। ਰਾਣੀ ਆਪਣੇ ਜਿਹੜਾ ਜਠਾਣੀ ਦਾ ਮੁੰਡਾ ਗਾ, ਉਹਨੂੰ ਬਾਂਹ ਫੜ ਕੇ ਬਾਹਰ ਕੱਢ ਦਿੰਦੀ ਆ ਤੇ ਉਹਨੂੰ ਕਹਿ ਦਿੰਦੀ ਆ ਕਿ ਜੇ ਏਸੀ ਲਵਾਉਣਾ ਨਾ, ਏਸੀ ਦੀ ਹਵਾ 'ਚ ਪੈਣਾ ਤਾਂ ਆਪਣੀ ਮਾਂ ਨੂੰ ਕਹਿ, ਤੈਨੂੰ ਲਵਾ ਕੇ ਦੇਊ, ਇਹ ਤੇਰੇ ਵਾਸਤੇ ਨਹੀਂ ਲਵਾਇਆ। ਗੁਰਨਾਮ ਕੌਰ ਆਪਣੀ ਛੋਟੀ ਨੂੰਹ ਨੂੰ ਇੱਕ ਵਾਰ ਵੀ ਨਹੀਂ ਕਹਿੰਦੀ ਕਿ ਤੂੰ ਜਵਾਕ ਨੂੰ ਐਂ ਕਿਉਂ ਕਰਦੀ ਆ। ਉਹ ਚੁੱਪਚਾਪ ਵੇਖਦੀ ਰਹਿੰਦੀ ਆ। ਪ੍ਰੀਤ ਦਾ ਮੁੰਡਾ ਰੋਂਦਾ ਰੋਂਦਾ ਆਪਣੀ ਮਾਂ ਕੋਲ ਆਉਂਦਾ ਤੇ ਉਹਨੂੰ ਕਹਿੰਦਾ ਕਿ ਚਾਚੀ ਨੇ ਮੈਨੂੰ ਏਸੀ ਵਾਲੇ ਕਮਰੇ 'ਚੋਂ ਬਾਂਹ ਫੜ ਕੇ ਬਾਹਰ ਕੱਢਤਾ। ਪ੍ਰੀਤ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਿਆ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਪਹਿਲਾਂ ਕਮਰੇ 'ਚ ਮੇਰੇ ਪੁੱਤ ਵਾਸਤੇ ਏਸੀ ਲਵਾ ਕੇ ਦੇ। ਤੇ 2 ਦਿਨਾਂ 'ਚ ਹੀ ਪ੍ਰੀਤ ਤੇ ਉਹਦੇ ਘਰ ਵਾਲਾ ਆਪਣੇ ਕਮਰੇ 'ਚ ਏਸੀ ਲਵਾ ਲੈਂਦੇ ਆ। ਜਦੋਂ ਇਹ ਗੱਲ ਗੁਰਨਾਮ ਕੌਰ ਨੂੰ ਪਤਾ ਲੱਗਦੀ ਆ ਤਾਂ ਉਹ ਸੋਚਦੀ ਆ ਵੀ ਇਹ ਤਾਂ ਬੜੀ ਮਿਹਨਤੀ ਆ ਹਨਾ, ਵੀ ਲੈ ਆਪਣੇ ਪੁੱਤ ਨੂੰ ਏਸੀ ਲਵਾ ਕੇ ਦੇਤਾ। ਇੱਧਰ ਗੁਰਨਾਮ ਕੌਰ ਦੀ ਛੋਟੀ ਨੂੰਹ ਦੇ ਖਰਚੇ ਬਹੁਤ ਸੀ ਤੇ ਕੰਮ ਕੋਈ ਕਰਦੀ ਨਹੀਂ ਸੀ। ਗੁਰਨਾਮ ਕੌਰ ਦੀ ਜਿਹੜੀ ਹਾਲਤ ਸੀ, ਉਹ ਨੌਕਰਾਂ ਨਾਲੋਂ ਵੀ ਭੈੜੀ ਹੋ ਗਈ ਸੀ, ਕਿਉਂਕਿ ਛੋਟੀ ਨੂੰਹ ਸਾਰਾ ਦਿਨ ਕੰਮ ਕਰਾਉਂਦੀ ਸੀ ਤੇ ਉਹ 'ਤੇ ਧੌਂਸ ਜਮਾਉਂਦੀ ਸੀ ਕਿ ਮੈਂ ਆਪਣੇ ਪੇਕਿਆਂ ਤੋਂ ਆਹ ਲੈ ਕੇ ਆਈ ਹਾਂ, ਆਹ ਲੈ ਕੇ ਆਈ ਹਾਂ। ਸਾਰਾ ਦਿਨ ਸੁਣਾ ਸੁਣਾ ਮਾਰਦੀ ਸੀ। ਇੱਧਰ ਪ੍ਰੀਤ ਆਪਣਾ ਸਵੇਰੇ ਸਵੇਰੇ ਸਦਿਆਂ ਕੰਮ ਨਿਬੇੜ ਲੈਂਦੀ ਤੇ ਦਿਨੇ ਆਪਣੇ ਕੱਪੜੇ ਸਿਉਂਦੀ ਤੇ ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ। ਉਹ ਵਧੀਆ ਘਰ ਬਣਾ ਰਹੀ ਸੀ ਤੇ ਛੋਟੀ ਹੈ ਜਿਹੜੀ, ਉਹ ਵਿਗਾੜ ਰਹੀ ਸੀ, ਕਿਉਂਕਿ ਜੇ ਆਪਣੇ ਕੋਲ ਪੈਸਾ ਹੈਗਾ ਤੇ ਆਪਾਂ ਕੰਮ ਨਹੀਂ ਕਰਾਂਗੇ ਤੇ ਉਹਨੇ ਤਾਂ ਖਤਮ ਹੋਣਾ ਹੀ ਆ। ਇੰਨੇ ਖੁੱਲ੍ਹੇ ਖਰਚੇ ਕਰਦੀ ਸੀ ਉਹ ਤੇ ਗੁਰਨਾਮ ਕੌਰ ਨੂੰ ਤਾਂ ਪੁੱਛਦੀ ਵੀ ਨਹੀਂ ਸੀ। ਇੱਕ ਵਾਰੀ ਗੁਰਨਾਮ ਕੌਰ ਕਮਰੇ ਦੇ ਵਿੱਚ ਪੋਚਾ ਲਾ ਰਹੀ ਸੀ ਤੇ ਉਹ ਤਿਲਕ ਕੇ ਡਿੱਗ ਪਈ ਤੇ ਉਹਨੇ ਬਹੁਤ ਬਾਜਾਂ ਮਾਰੀਆਂ ਹਨਾ।
ਉਹਦੀ ਛੋਟੀ ਨੂੰਹ ਨੇ ਉਹਦੀ ਬਾਤ ਨਾ ਪੁੱਛੀ ਤੇ ਕਿਤੇ ਪ੍ਰੀਤ ਦਾ ਮੁੰਡਾ ਜਿਹੜਾ ਉੱਧਰ ਗਿਆ ਤੇ ਉਹਨੇ ਵੇਖਿਆ ਕਿ ਦਾਦੀ ਡਿੱਗੀ ਪਈ ਹੈ ਤੇ ਚੀਕਾਂ ਮਾਰੀ ਜਾਂਦੀ ਆ। ਉਹ ਆਪਣੀ ਦਾਦੀ ਨੂੰ ਖੜ੍ਹੀ ਕਰਦਾ ਤੇ ਉਹਨੂੰ ਕਹਿੰਦਾ ਵੀ ਦਾਦੀ, ਕੀ ਹੋ ਗਿਆ? ਉਹ ਕਹਿੰਦੀ, ਪੁੱਤ, ਮੇਰੇ ਤੋਂ ਖੜ੍ਹਾ ਨਹੀਂ ਹੋਇਆ ਜਾਂਦਾ, ਵੀ ਮੇਰੇ ਚੂਲੇ 'ਤੇ ਸੱਟ ਵੱਜੀ, ਵੀ ਮੈਂ ਡਿੱਗ ਪਈ, ਤੇ ਵੀ ਤੇਰੀ ਚਾਚੀ ਨੂੰ ਬੁਲਾ ਲਿਆ। ਤੇ ਜਦੋਂ ਉਹ ਆਪਣੀ ਚਾਚੀ ਨੂੰ ਬੁਲਾਉਣ ਜਾਂਦਾ ਤਾਂ ਜਿਹੜੀ ਛੋਟੀ ਰਾਣੀ ਆ, ਉਹ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਟੀਵੀ ਦੇਖ ਰਹੀ ਹੁੰਦੀ ਆ। ਪ੍ਰੀਤ ਦੇ ਮੁੰਡੇ ਨੇ ਬਹੁਤ ਦਰਵਾਜ਼ਾ ਖੜਕਾਇਆ, ਪਰ ਰਾਣੀ ਨੇ ਦਰਵਾਜ਼ਾ ਨਾ ਖੋਲ੍ਹਿਆ ਤੇ ਉਹ ਆ ਕੇ ਦਾਦੀ ਨੂੰ ਕਹਿੰਦਾ ਵੀ ਦਾਦੀ, ਚਾਚੀ ਤਾਂ ਗੱਲ ਨਹੀਂ ਸੁਣਦੀ। ਤੇ ਉਹ ਕਹਿੰਦੀ, ਚੱਲ ਫਿਰ ਐਂ ਕਰ, ਤੇਰੀ ਮਾਂ ਨੂੰ ਬੁਲਾ ਲਿਆ। ਚੱਲ ਪ੍ਰੀਤ ਦਾ ਮੁੰਡਾ ਭੱਜਿਆ ਭੱਜਿਆ ਆਉਂਦਾ ਤੇ ਆਪਣੀ ਮੰਮੀ ਨੂੰ ਦੱਸਦਾ ਕਿ ਦਾਦੀ ਉੱਥੇ ਡਿੱਗੀ ਰੋਈ ਜਾਂਦੀ ਆ, ਉਹਦੇ ਸੱਟ ਵੱਜੀ। ਚੱਲ ਭਾਈ ਪ੍ਰੀਤ ਆ ਜਿਹੜੀ ਉਹ ਭੱਜੀ ਆਉਂਦੀ ਆ ਤੇ ਆਪਣੀ ਸੱਸ ਨੂੰ ਮਸਾਂ ਚੱਕ ਕੇ ਮੰਜੇ 'ਤੇ ਬਿਠਾਉਂਦੀ ਆ। ਫਿਰ ਉਹ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਕਿ ਮੰਮੀ ਦੇ ਸੱਟ ਵੱਜ ਗਈ। ਉਹਦੇ ਘਰ ਵਾਲਾ ਗੱਡੀ ਕਰਵਾ ਕੇ ਲੈ ਕੇ ਆਉਂਦਾ ਤੇ ਉਹਨੂੰ ਹਸਪਤਾਲ ਲੈ ਕੇ ਜਾਂਦੇ ਆ। ਘਰ ਦੇ ਵਿੱਚ ਇੰਨਾ ਕੁਝ ਹੋ ਗਿਆ, ਪਰ ਰਾਣੀ ਸੀ ਜਿਹੜੀ ਉਹ ਪਹਿਲਾਂ ਟੀਵੀ ਦੇਖੀ ਗਈ ਤੇ ਬਾਅਦ ਦੇ ਵਿੱਚ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਸੌਂ ਗਈ। ਉਹਨੂੰ ਐਂ ਨਹੀਂ ਪਤਾ ਲੱਗਿਆ ਵੀ ਮੇਰੀ ਸੱਸ ਦੇ ਸੱਟ ਵੱਜੀ ਤੇ ਉਹਨੂੰ ਹਸਪਤਾਲ ਵੀ ਲੈ ਕੇ ਗਏ। ਸ਼ਾਮ ਨੂੰ ਜਦੋਂ ਗੁਰਨਾਮ ਕੌਰ ਦਾ ਛੋਟਾ ਮੁੰਡਾ ਆਇਆ ਤੇ ਉਹਨੇ ਦਰਵਾਜ਼ਾ ਖੜਕਾਇਆ, ਉਹਨੇ ਕਿਹਾ ਵੀ 4 ਵੱਜ ਗਏ, ਹਜੇ ਤੱਕ ਰਾਣੀ ਬਾਹਰ ਨਹੀਂ ਨਿਕਲੀ, ਵੀ ਬੀਬੀ ਵੀ ਘਰ ਹੈ ਨਹੀਂ। ਤੇ ਉਹਨੇ ਦਰਵਾਜ਼ਾ ਖੜਕਾਇਆ ਖੜਕਾਇਆ ਤਾਂ ਅੱਗੋਂ ਰਾਣੀ ਕਹਿੰਦੀ ਆ, ਕੀ ਪ੍ਰੋਬਲਮ ਆ, ਤੁਸੀਂ ਮੈਨੂੰ ਸੌਣ ਵੀ ਨਹੀਂ ਦਿੰਦੇ? ਉਹ ਕਹਿੰਦਾ, ਪਹਿਲਾਂ ਸੌਣ ਦਾ ਟਾਈਮ ਆ, 4 ਵੱਜ ਗਏ, ਚੱਲ ਚਾਹ ਪਾਣੀ ਬਣਾ। ਉਹ ਕਹਿੰਦੀ ਵੀ ਮੈਂ ਕਿਉਂ ਚਾਹ ਪਾਣੀ ਬਣਾਵਾਂ, ਤੁਸੀਂ ਬੀਜੀ ਨੂੰ ਕਹਿ ਦਿਓ। ਉਹ ਕਹਿੰਦਾ, ਬੀਜੀ ਹੈ ਨਹੀਂ। ਚੱਲ ਭਈ ਰਾਣੀ ਜਦੋਂ ਦਰਵਾਜ਼ਾ ਖੋਲ੍ਹਦੀ ਆ, ਉਹ ਕਹਿੰਦੀ ਆ ਕਿ ਤੇਰੀ ਮਾਂ ਨੂੰ ਸਾਰਾ ਦਿਨ ਕੌਲੇ ਕੱਛਣ ਦੀ ਆਦਤ ਆ, ਮਿੰਟ ਘਰੇ ਨਹੀਂ ਖੜ੍ਹਦੀ ਹੈਗੀ। ਉਹ ਕਹਿੰਦਾ ਕਿ ਇਹੋ ਜਿਹੇ ਵੇਲੇ ਤਾਂ ਬੀਜੀ ਕਿਸੇ ਦੇ ਜਾਂਦੀ ਨਹੀਂ ਹੈਗੀ, ਵੀ ਬੀਜੀ ਹੈ ਕਿੱਥੇ? ਉਹ ਕਹਿੰਦੀ, ਮੈਨੂੰ ਕੀ ਪਤਾ। ਚਲੋ ਭਾਈ ਉਹ ਵੇਖਦੇ ਆਸੇ ਪਾਸੇ ਹੈ ਨਾ, ਵੀ ਉਹਨਾਂ ਨੂੰ ਮਾਂ ਕਿਤੇ ਦਿਸਦੀ ਨਹੀਂ, ਮਾਂ ਹੋਵੇ ਵੀ ਕਿੱਥੇ। ਤਾਂ ਉਹ ਵੇਖਦਾ ਕਿ ਵੱਡੇ ਦੇ ਵੇਖ ਲੈਂਦੇ ਹਾਂ। ਵੈਸੇ ਤਾਂ ਉਹ ਆਪਣੇ ਵੱਡੇ ਪੁੱਤ ਦੇ ਘਰ ਕਦੇ ਗਈ ਨਹੀਂ ਸੀ, ਪਰ ਫਿਰ ਵੀ ਉਹਨੂੰ ਐਂ ਲੱਗਦਾ ਵੀ ਵੇਖ ਲੈਂਦਾ ਮੈਂ ਕਿ ਇਹ ਕਿਤੇ ਉੱਧਰ ਨਾ ਚਲੀ ਗਈ ਹੋਵੇ। ਤੇ ਜਦੋਂ ਛੋਟਾ ਮੁੰਡਾ ਵੇਖਦਾ ਹੈ ਨਾ, ਤੇ ਉਹਦੇ ਭਰਾ ਦਾ ਜਿਹੜਾ ਘਰ ਦਾ ਦਰਵਾਜ਼ਾ ਹੁੰਦਾ ਉਹ ਬਾਹਰੋਂ ਬੰਦ ਹੁੰਦਾ, ਲੋਕ ਲੱਗਿਆ ਹੁੰਦਾ, ਤੇ ਉਹਨੂੰ ਚਿੰਤਾ ਹੋ ਜਾਂਦੀ ਆ ਵੀ ਉਹ ਵੀ ਘਰੇ ਹੈ ਨਹੀਂ। ਉਸ ਤੋਂ ਬਾਅਦ ਉਹ ਆਪਣੇ ਭਰਾ ਨੂੰ ਫੋਨ ਲਾਉਂਦਾ ਤੇ ਉਹਦਾ ਭਰਾ ਉਹਨੂੰ ਦੱਸਦਾ ਕਿ ਬੀਜੀ ਦੇ ਸੱਟ ਵੱਜੀ, ਅਸੀਂ ਹਸਪਤਾਲ ਆ। ਚਲੋ ਗੁਰਨਾਮ ਕੌਰ ਦਾ ਛੋਟਾ ਮੁੰਡਾ ਹਸਪਤਾਲ ਜਾਂਦਾ ਤੇ ਆਪਣੀ ਮਾਂ ਨੂੰ ਬੈੱਡ 'ਤੇ ਪਿਆ ਵੇਖ ਕੇ ਉਹਨੂੰ ਵੀ ਐਂ ਹੋ ਜਾਂਦਾ ਵੀ ਕੀ ਹੋ ਗਿਆ। ਤਾਂ ਗੁਰਨਾਮ ਕੌਰ ਆਪਣੇ ਪੁੱਤ ਨੂੰ ਦੱਸਦੀ ਆ ਕਿ ਮੇਰੇ ਸੱਟ ਵੱਜੀ ਤੇ ਵੀ ਤੇਰੇ ਘਰ ਵਾਲੀ ਨੇ ਤਾਂ ਮੇਰੀ ਬਾਤ ਨਹੀਂ ਪੁੱਛੀ, ਵੀ ਜੇ ਅੱਜ ਵੱਡੀ ਨਾ ਆਉਂਦੀ ਤਾਂ ਮੈਂ ਤਾਂ ਮਰ ਗਈ ਸੀ ਉੱਥੇ ਹੀ। ਤੇ ਛੋਟਾ ਮੁੰਡਾ ਕਹਿੰਦਾ, ਫਿਰ ਵਿਗਾੜੀ ਵੀ ਤੂੰ ਹੀ ਆ, ਗੱਲ ਗੱਲ 'ਤੇ ਤੂੰ ਹੀ ਕਹਿੰਦੀ ਹੁੰਦੀ ਸੀ ਅਮੀਰ ਘਰ ਦੀ ਆ, ਅਮੀਰ ਘਰ ਦੀ ਆ। ਤੇ ਪ੍ਰੀਤ ਨੂੰ ਉਹ ਕਹਿੰਦੀ ਆ ਕਿ ਧੀਏ, ਤੂੰ ਮੈਨੂੰ ਮਾਫ ਕਰ ਦੇ ਹੈ ਨਾ, ਮੈਂ ਤੈਨੂੰ ਸਾਰਾ ਦਿਨ ਤਾਨੇ ਮਿਹਣੇ ਦਿੱਤੇ ਤੇ ਔਖੇ ਵੇਲੇ ਮੇਰੇ ਤੂੰ ਹੀ ਕੰਮ ਆਈ, ਵੀ ਉਹਨੇ ਤਾਂ ਮੇਰੀ ਬਾਤ ਨਹੀਂ ਪੁੱਛੀ। ਤਾਂ ਪ੍ਰੀਤ ਕਹਿੰਦੀ, ਬੀਜੀ, ਮੈਂ ਤੁਹਾਨੂੰ ਕਦੇ ਕਿਹਾ ਨਹੀਂ ਸੀ, ਪਰ ਇਹ ਗੱਲ ਦਾ ਮੈਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਜਿਹੜਾ ਤੁਸੀਂ ਅਮੀਰ ਗਰੀਬ ਦਾ ਸਾਡੇ 'ਚ ਫਰਕ ਕਰ ਰਹੇ ਹੋ ਨਾ, ਕੰਮ ਤੁਹਾਡੇ ਮੈਂ ਹੀ ਆਉਣਾ। ਪਰ ਸਮੇਂ ਤੋਂ ਪਹਿਲਾਂ ਗੱਲ ਕਹਿਣੀ ਮੈਨੂੰ ਵਧੀਆ ਨਹੀਂ ਲੱਗੀ ਸੀ, ਕਿਉਂਕਿ ਮੈਨੂੰ ਪਤਾ ਸੀ ਵੀ ਇੱਕ ਨਾ ਇੱਕ ਦਿਨ ਤੁਹਾਨੂੰ ਜ਼ਰੂਰ ਇਸ ਗੱਲ ਦਾ ਫਰਕ ਪਤਾ ਲੱਗੂ, ਵੀ ਰਾਣੀ ਨਾਲੋਂ ਮੇਰਾ ਫਰਕ ਪਵਾਇਆ ਤੁਸੀਂ, ਵੀ ਮੈਂ ਤਾਂ ਉਹਦੇ ਤੋਂ ਪਹਿਲਾਂ ਹੀ ਕੰਮ ਨਹੀਂ ਸੀ ਕੋਈ ਕਰਾਉਂਦੀ, ਵੀ ਆਪਣਾ ਪਰਿਵਾਰ ਇਕੱਠਾ ਤੁਹਾਨੂੰ ਵਧੀਆ ਨਹੀਂ ਲੱਗਿਆ।
ਫਿਰ ਜਿਹੜੀ ਗੁਰਨਾਮ ਕੌਰ ਆ, ਉਹ ਆਪਣੀ ਨੂੰਹ ਕੋਲ ਰੋਂਦੀ ਆ ਕਿ ਛੋਟੀ ਆ ਜਿਹੜੀ ਖਰਚੇ ਬਹੁਤ ਕਰਦੀ ਆ, ਕਰਜ਼ਾ ਬਹੁਤ ਚੜ੍ਹ ਗਿਆ ਹੈ ਨਾ, ਐਂ ਨਹੀਂ ਪਤਾ ਜ਼ਮੀਨ ਵੇਚਣੀ ਪਵੇ, ਵੀ ਤੂੰ ਤਾਂ ਸਿਆਣੀ ਆ ਧੀਏ, ਭਾਵੇਂ ਤੂੰ ਗਰੀਬ ਘਰ ਤੋਂ ਆਈ ਸੀ, ਪਰ ਤੂੰ ਮੇਰੀ ਜਿਹੜਾ ਘਰ ਆ ਉਹ ਬੰਨ੍ਹ ਲਿਆ। ਪ੍ਰੀਤ ਆਪਣੀ ਸੱਸ ਨੂੰ ਚੁੱਪ ਕਰਾਉਂਦੀ ਆ ਤੇ ਇੰਨੇ ਡਾਕਟਰ ਆ ਜਾਂਦਾ। ਡਾਕਟਰ ਕਹਿੰਦੇ ਆ ਕਿ ਇਹਨਾਂ ਦੇ ਚੂਲੇ 'ਤੇ ਕਾਫੀ ਸੱਟ ਵੱਜੀ ਆ, ਇਸ ਕਰਕੇ ਇਹਨਾਂ ਦੀ ਸਰਜਰੀ ਕਰਨੀ ਪਊ ਤੇ ਇਹਨਾਂ ਨੂੰ ਇੱਕ ਮਹੀਨਾ ਬੈੱਡ ਰੈਸਟ ਕਰਨੀ ਪਊਗੀ। ਚਲੋ ਪ੍ਰੀਤ ਕਹਿੰਦੀ ਆ ਹੈ ਨਾ ਡਾਕਟਰ ਨੂੰ ਕਿ ਜਦੋਂ ਇਲਾਜ ਕਰਾਉਣਾ ਜ਼ਰੂਰੀ ਹੈ ਤੇ ਇਲਾਜ ਤਾਂ ਕਰਾਉਣੇ। ਗੁਰਨਾਮ ਕੌਰ ਦੇ ਪੁੱਤ ਡਾਕਟਰ ਨੂੰ ਕਹਿੰਦੇ ਆ ਕਿ ਤੁਸੀਂ ਛੇਤੀ ਤੋਂ ਛੇਤੀ ਇਲਾਜ ਕਰੋ। ਚਲੋ 2 ਦਿਨਾਂ ਦੇ ਵਿੱਚ ਗੁਰਨਾਮ ਕੌਰ ਦੇ ਚੂਲੇ ਦਾ ਆਪਰੇਸ਼ਨ ਹੋ ਜਾਂਦਾ। ਇਸ ਦੌਰਾਨ ਛੋਟੀ ਨੂੰਹ ਰਾਣੀ ਆ ਜਿਹੜੀ, ਉਹ ਇੱਕ ਦਿਨ ਵੀ ਹਸਪਤਾਲ ਨਹੀਂ ਆਈ। ਜਦੋਂ ਆਪਰੇਸ਼ਨ ਤੋਂ ਬਾਅਦ ਗੁਰਨਾਮ ਕੌਰ ਨੂੰ ਛੁੱਟੀ ਮਿਲਦੀ ਆ ਤਾਂ ਪ੍ਰੀਤ ਉਹਨੂੰ ਆਪਣੇ ਘਰ ਲੈ ਜਾਂਦੀ ਆ। ਤਾਂ ਛੋਟੀ ਨੂੰਹ ਰਾਣੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਤੇਰੀ ਮਾਂ ਸੱਟ ਖਾ ਕੇ ਮੰਜੇ 'ਤੇ ਪੈ ਗਈ ਤੇ ਹੁਣ ਘਰ ਦੇ ਕੰਮ ਕੌਣ ਕਰੂ? ਉਹ ਕਹਿੰਦਾ ਵੀ ਕੰਮ ਤਾਂ ਤੈਨੂੰ ਕਰਨੇ ਪੈਣਗੇ, ਵੀ ਇਹ ਤਾਂ ਗੱਲ ਤੈਨੂੰ ਪਹਿਲਾਂ ਸਮਝਣੀ ਚਾਹੀਦੀ ਸੀ ਵੀ ਮੰਮੀ ਦੇ ਸਿਰ 'ਤੇ ਤੂੰ ਕਿੰਨਾ ਕੁ ਚਿਰ ਐਸ਼ ਕਰੇਂਗੀ। ਦੇਖ, ਮਾਂ ਪਿਓ ਦੀ ਅਮੀਰੀ ਤੂੰ ਆਪਣੇ ਪੇਕੇ ਘਰ ਛੱਡ ਆਈ, ਕੰਮ ਤਾਂ ਹਰ ਇੱਕ ਇਨਸਾਨ ਨੂੰ ਕਰਨਾ ਹੀ ਪੈਂਦਾ, ਅੱਜ ਨਹੀਂ ਤਾਂ ਕੱਲ੍ਹ ਕੰਮ ਤਾਂ ਤੈਨੂੰ ਕਰਨਾ ਪਊ। ਮੇਰੇ ਕੋਲ ਤਾਂ ਇੰਨਾ ਪੈਸਾ ਵੀ ਹੈ ਨਹੀਂ ਕਿ ਮੈਂ ਤੈਨੂੰ ਕੰਮ ਵਾਲੀ ਰੱਖ ਕੇ ਦੇ ਸਕਾਂ। ਤਾਂ ਰਾਣੀ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ, ਆਪਣੀ ਗਲਤੀ ਦਾ ਅਹਿਸਾਸ ਹੁੰਦਾ ਕਿ ਮੈਂ ਆਪਣੀ ਸੱਸ ਦੇ ਪਿੱਛੇ ਲੱਗ ਕੇ ਆਪਣੀ ਜਠਾਣੀ ਨਾਲ ਵਿਗਾੜਨੀ ਨਹੀਂ ਸੀ। ਫਿਰ ਉਹ ਆਪਣੀ ਸੱਸ ਕੋਲ ਆਉਂਦੀ ਆ ਸੱਸ ਦਾ ਪਤਾ ਲੈਣ ਤੇ ਆਪਣੀ ਜਠਾਣੀ ਤੋਂ ਮਾਫੀ ਮੰਗਦੀ ਆ ਤੇ ਉਹਨੂੰ ਕਹਿੰਦੀ ਆ ਕਿ ਦੀਦੀ, ਮੈਂ ਅਲੱਗ ਨਹੀਂ ਰਹਿਣਾ ਚਾਹੁੰਦੀ, ਕਿਉਂਕਿ ਮੈਂ ਪੇਕੇ ਘਰ ਵੀ ਕੋਈ ਕੰਮ ਨਹੀਂ ਕੀਤਾ ਤੇ ਇਹ ਗੱਲ ਸੱਚ ਆ ਵੀ ਮੇਰੇ ਤੋਂ ਕੰਮ ਨਹੀਂ ਹੁੰਦਾ, ਵੀ ਤੁਸੀਂ ਮੈਨੂੰ ਭਾਵੇਂ ਜਿਵੇਂ ਮਰਜ਼ੀ ਰੱਖੋ, ਮੈਂ ਤੁਹਾਡੇ ਨਾਲ ਕੰਮ ਕਰਾ ਦਿਆ ਕਰੂੰ, ਪਰ ਇਕੱਲੀ ਤੋਂ ਮੇਰੇ ਤੋਂ ਇੰਨਾ ਕੰਮ ਨਹੀਂ ਹੋਣਾ, ਵੀ ਆਪਾਂ ਨਹੀਂ ਅਲੱਗ-ਅਲੱਗ ਰਹਿੰਦੇ, ਆਪਾਂ ਤਾਂ ਇਕੱਠੀਆਂ ਰਵਾਂਗੇ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਕਦੇ ਵੀ ਆਪਣੀ ਅਮੀਰੀ ਦਾ ਰੋਹਬ ਤੁਹਾਡੇ 'ਤੇ ਨਹੀਂ ਝਾੜੂੰਗੀ। ਤੇ ਪ੍ਰੀਤ ਆ ਜਿਹੜੀ, ਉਹ ਰਾਣੀ ਨੂੰ ਕਹਿੰਦੀ ਆ ਕਿ ਤੂੰ ਮੇਰੀ ਛੋਟੀ ਭੈਣ ਆ, ਜਦੋਂ ਤੂੰ ਆ ਕੇ ਮੈਨੂੰ ਸੱਚ ਗੱਲ ਦੱਸਤੀ ਤਾਂ ਮੈਂ ਵੀ ਨਹੀਂ ਚਾਹੁੰਦੀ ਕਿ ਆਪਾਂ ਅੱਡ ਅੱਡ ਰਹੀਏ। ਉਸ ਤੋਂ ਬਾਅਦ ਉਹ ਆਪਣੀ ਸਹਿਮਤੀ ਨਾਲ ਦੋਨੋਂ ਭਰਾ ਜਿਹੜੇ ਫਿਰ ਇਕੱਠੇ ਰਹਿਣ ਲੱਗਦੇ ਆ ਤੇ ਪ੍ਰੀਤ ਫਿਰ ਉਵੇਂ ਕੰਮ ਆ ਜਿਹੜਾ ਉਹ ਸਾਂਭ ਲੈਂਦੀ ਆ। ਰਾਣੀ ਆਪਣੀ ਸੱਸ ਦੀ ਦੇਖਭਾਲ ਕਰਦੀ ਆ ਤੇ ਰਸੋਈ ਦੇ ਕੰਮਾਂ ਦੇ ਵਿੱਚ ਪ੍ਰੀਤ ਦੀ ਮਦਦ ਕਰਦੀ ਆ। ਤੇ ਗੁਰਨਾਮ ਕੌਰ ਨੂੰ ਵੀ ਇਹ ਗੱਲ ਸਮਝ ਆ ਜਾਂਦੀ ਆ ਕਿ ਮੇਰੇ ਕਰੇ ਵਿਤਕਰੇ ਕਰਕੇ ਮੇਰੇ ਪੁੱਤਾਂ ਤੇ ਨੂੰਹਾਂ ਦੇ ਵਿੱਚ ਫਰਕ ਪੈ ਗਿਆ ਸੀ। ਹਾਂਜੀ ਦੋਸਤੋ, ਬਜ਼ੁਰਗਾਂ ਨੂੰ ਕਦੇ ਵੀ ਆਪਣੇ ਪੁੱਤਾਂ ਜਾਂ ਨੂੰਹਾਂ ਦੇ ਵਿੱਚ ਵਿਤਕਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਘਰ ਦੇ ਬਜ਼ੁਰਗ ਆਪਣੇ ਪੁੱਤਾਂ ਨੂੰਹਾਂ ਵਿੱਚ ਫਰਕ ਰੱਖਣਗੇ ਤਾਂ ਪੁੱਤਾਂ ਨੂੰਹਾਂ ਦੀ ਆਪਸ ਵਿੱਚ ਕਦੇ ਨਹੀਂ ਬਣੇਗੀ ਤੇ ਜਿਹੜੇ ਪਰਿਵਾਰ ਆ, ਘਰ ਪਰਿਵਾਰ ਆ, ਉਹ ਖਰਾਬ ਹੋ ਜਾਂਦੇ ਆ। ਸਾਨੂੰ ਆਪਸ ਦੇ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।